ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਐਜੂਕੇਟਰ ਚੈਨਲ ਤੇ। ਠੀਕ ਹੈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਬਹੁਤ ਹੀ ਵਧੀਆ ਢੰਗ ਦੇ ਨਾਲ ਬੇਸਿਕ ਲੈਵਲ ਤੋਂ ਲੈ ਕੇ ਹਾਇਰ ਲੈਵਲ ਤੱਕ ਦੀ ਸਟੱਡੀ ਆਪਣੇ ਚੈਨਲ ਤੇ ਕਰਵਾਈ ਜਾਂਦੀ ਹੈ। ਠੀਕ ਹੈ ਜੀ, ਆਧੁਨਿਕ ਕਵੀ ਮਤਲਬ ਆਪਾਂ ਟੌਪਿਕ ਵਾਈਜ਼ ਆ ਜਿਹੜਾ ਸਾਰਾ ਸਿਲੇਬਸ ਕਵਰ ਕਰਨ ਜਾ ਰਹੇ ਹਾਂ। ਠੀਕ ਹੈ ਜੀ, ਡਿਟੇਲਡ ਕਲਾਸਿਸ ਤਾਂ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀਆਂ, ਨਾਲ ਨਾਲ ਇੱਕ ਇੱਕ MCQ ਦੀ ਕਲਾਸ ਵੀ ਪ੍ਰੋਵਾਈਡ ਕਰਵਾਈ ਜਾਂਦੀ ਹੈ ਰਿਵੀਜ਼ਨ ਦੇ ਲਈ, ਤਾਂ ਕਿ ਜਿਹੜਾ ਆਪਾਂ ਪਿੱਛੇ ਪੜ੍ਹਿਆ ਉਹ ਤੁਹਾਡੇ ਯਾਦ ਰਵੇ। ਠੀਕ ਹੈ ਜੀ, ਤੇ ਨਾਲ ਦੀ ਨਾਲ ਅੱਗੇ ਜਿਹੜਾ ਸਿਲੇਬਸ ਆਪਾਂ ਉਹ ਵੀ ਕੰਟੀਨਿਊ ਕਰਦੇ ਜਾ ਰਹੇ ਹਾਂ। ਠੀਕ ਹੈ ਜੀ, ਤੇ ਇਸ ਤੋਂ ਇਲਾਵਾ ਹਰ ਇੱਕ ਲੇਟੈਸਟ ਅਪਡੇਟ ਆ ਜਿਹੜੀ ਟੀਚਿੰਗ ਰਿਲੇਟਡ ਜਾਂ ਕੋਈ ਵੀ ਵੈਕੈਂਸੀ ਰਿਲੇਟਡ ਆ, ਉਹ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਇਸ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ, ਤੇ ਅੱਜ ਦਾ ਆਪਣਾ ਟੌਪਿਕ ਹੈ ਜੀ ਬਾਵਾ ਬਲਵੰਤ। ਠੀਕ ਹੈ ਜੀ, ਬਾਵਾ ਬਲਵੰਤ, ਆਪਾਂ ਜਿਹੜੇ ਬਾਵਾ ਬਲਵੰਤ ਹੈ ਜਿਹੜਾ ਆਧੁਨਿਕ ਕਵੀ ਹੈ ਉਹਦੀ ਗੱਲ ਕਰ ਰਹੇ ਹਾਂ ਜੀ। ਇੱਕ ਬਲਵੰਤ ਗਾਰਗੀ ਪੜ੍ਹਿਆ ਜਿਹੜੇ ਕਿ ਸਾਡੇ ਇਕਾਂਗੀਕਾਰ ਹੈ। ਠੀਕ ਹੈ, ਤਾਂ ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਬਾਵਾ ਬਲਵੰਤ। ਠੀਕ ਹੈ, ਬਾਵਾ ਬਲਵੰਤ ਸਭ ਤੋਂ ਪਹਿਲਾਂ ਇਹਨਾਂ ਪੜ੍ਹਦੇ ਹਾਂ ਜੀ ਜਨਮ। ਇਹਨਾਂ ਦਾ ਜਨਮ ਹੋਇਆ ਸੀ 21 ਅਗਸਤ 1915 ਨੂੰ ਪਿੰਡ ਨੇਸਟਾਂ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਠੀਕ ਹੈ, ਇਹਨਾਂ ਦੇ ਪਿਤਾ ਜੀ ਦਾ ਨਾਮ ਸੀ ਦੀਨਾਨਾਥ। ਠੀਕ ਹੈ, ਠਾਕੁਰ ਦੀਨਾਨਾਥ ਵੀ ਕਹਿ ਸਕਦੇ ਹੋ, ਦੀਨਾਨਾਥ ਮਤਲਬ ਅਲੱਗ-ਅਲੱਗ ਜੋ ਵੀ ਕਿਤਾਬਾਂ ਇਹਨਾਂ ਦੇ ਛਪੀਆਂ ਨੇ ਇਹਨਾਂ ਦੇ ਰਿਲੇਟਡ। ਠੀਕ ਹੈ, ਅਲੱਗ-ਅਲੱਗ ਜਿਹੜੇ ਸ਼ਬਦ ਉਹਦੇ ਵਿੱਚ ਵਰਤੇ ਗਏ ਆ। ਕਿਸੇ ਠਾਕੁਰ ਦੀਨਾਨਾਥ ਲਿਖਿਆ ਇਹਨਾਂ ਦੇ ਫਾਦਰ ਸਾਹਿਬ ਦਾ ਨਾਮ, ਕਿਸੇ 'ਚ ਦੀਨਾਨਾਥ ਲਿਖਿਆ ਹੋਇਆ। ਤਾਂ ਜਿਹੜੇ ਇਹਨਾਂ ਦੇ ਪਿਤਾ ਜੀ ਸੀਗੇ ਦੀਨਾਨਾਥ, ਉਹ ਅਰਬੀ, ਫਾਰਸੀ, ਸੰਸਕ੍ਰਿਤ, ਹਿੰਦੀ ਤੇ ਉਰਦੂ ਦੇ ਵਿਦਵਾਨ ਸੀਗੇ। ਠੀਕ ਹੈ, ਤੇ ਪੰਜਾਬੀ ਤੇ ਫਾਰਸੀ ਦੇ ਵਿੱਚ ਹੈ ਜਿਹੜਾ ਉਹ ਕਵਿਤਾ ਲਿਖਦੇ ਸਨ। ਮਤਲਬ ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਵੀ ਲੇਖਕ ਸੀਗੇ। ਠੀਕ ਹੈ, 1911 ਦੇ ਵਿੱਚ ਦਿੱਲੀ ਦਰਬਾਰ ਦੇ ਵੇਲੇ ਆਲ ਇੰਡੀਆ ਤਿੱਬੀ ਕਾਨਫਰੰਸ ਦੇ ਵੱਲੋਂ ਉਹਨਾਂ ਨੂੰ ਰਈਸ ਉਲ ਹੁਕਮਾ ਦਾ ਖਿਤਾਬ ਆ ਜਿਹੜਾ ਮਿਲਿਆ ਹੋਇਆ ਸੀਗਾ। ਠੀਕ ਹੈ, ਇਹਨਾਂ ਦੀ ਆਰਥਿਕ ਮੰਦਾਹਾਲੀ ਦੇ ਕਾਰਨ ਆਰਥਿਕ ਸਥਿਤੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਨਹੀਂ ਸੀ ਬਾਬਾ ਬਲਵੰਤ ਜੀ ਦੀ। ਤਾਂ ਇਹਨਾਂ ਦੇ ਪਿਤਾ ਜੀ ਹੈ ਜਿਹੜੇ ਫਿਰ ਉਸ ਤੋਂ ਬਾਅਦ ਉਹ ਅੰਮ੍ਰਿਤਸਰ ਆ ਕੇ ਵਸ ਗਏ ਸੀ। ਠੀਕ ਹੈ, ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਇੱਕ ਸ਼ਾਹੀ ਵੈਦਿਕ ਸ਼ਫਾਖਾਨਾ ਪੰਜਾਬ ਦੇ ਨਾਂ 'ਤੇ ਹਕੀਮੀ ਦਾ ਕੰਮ ਸ਼ੁਰੂ ਕਰ ਲਿਆ ਸੀਗਾ। ਠੀਕ ਹੈ, ਤਾਂ ਇਹਨਾਂ ਦੇ ਪਿਤਾ ਮਾਤਾ ਦਾ ਨਾਮ ਸੀ ਗਿਆਨ ਦੇਈ। ਕਈ ਥਾਂ 'ਤੇ ਤੁਹਾਨੂੰ ਗਿਆਨ ਦੇਵੀ ਵੀ ਲਿਖਿਆ ਮਿਲ ਸਕਦਾ ਤੇ ਗਿਆਨ ਦੇਈ ਵੀ ਲਿਖਿਆ ਮਿਲ ਸਕਦਾ। ਠੀਕ ਹੈ, ਐਡੀ ਕੋਈ ਗੱਲ ਨਹੀਂ। ਬਚਪਨ ਦੇ ਵਿੱਚ ਇਹਨਾਂ ਨੂੰ ਮੰਗਲ ਸੇਨ ਕਿਹਾ ਜਾਂਦਾ ਸੀ, ਕਿਉਂਕਿ ਬਾਬਾ ਬਲਵੰਤ ਦਾ ਜਨਮ ਆ ਜਿਹੜਾ ਮੰਗਲਵਾਰ ਦੇ ਦਿਨ ਹੋਇਆ ਸੀ, ਤਾਂ ਦਿਨ ਦੇ ਆਧਾਰ 'ਤੇ ਇਹਨਾਂ ਦਾ ਨਾਮ ਆ ਜਿਹੜਾ ਮੰਗਲ ਸੈਨ ਰੱਖਿਆ ਗਿਆ ਸੀ। ਠੀਕ ਹੈ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਬਲਵੰਤ ਰਾਏ ਵੀ ਕਿਹਾ ਜਾਣ ਲੱਗਾ। ਠੀਕ ਹੈ, ਬਲਵੰਤ, ਬਾਬਾ ਬਲਵੰਤ ਵੀ ਕਿਹਾ ਜਾਂਦਾ ਸੀ ਤੇ ਰੂੜਾ ਮੱਲ।
ਠੀਕ ਹੈ। ਹੁਣ ਪਹਿਲਾਂ ਮੈਂ ਗੱਲ ਕਰਾਂ ਕਿ ਬਾਵਾ ਬਲਵੰਤ ਕਿਉਂ ਕਿਹਾ ਜਾਂਦਾ ਸੀ, ਕਿਉਂਕਿ ਜਦੋਂ ਬਾਵਾ ਬਲਵੰਤ ਛੋਟੇ ਸੀਗੇ, ਠੀਕ ਹੈ ਜੀ, ਤਾਂ ਇਹਨਾਂ ਦੇ ਪਹਿਲੇ ਤਿੰਨ ਭਰਾ ਵੀ ਹੋਏ ਸੀ, ਜਿਹੜੇ ਕਿ ਸਾਲ ਡੇਢ ਸਾਲ ਦੀ ਉਮਰ ਹੁੰਦੀ ਸੀ ਤਾਂ ਉਹਨਾਂ ਦੀ ਡੈਥ ਹੋ ਜਾਂਦੀ ਸੀ, ਠੀਕ ਹੈ। ਤਾਂ ਇਹਦਾ ਕਰਕੇ ਇੱਕ ਮਹੰਤ ਨੇ ਇਹਨਾਂ ਨੂੰ ਕਿਹਾ ਸੀ ਕਿ 12 ਸਾਲ ਤੱਕ ਜਿਹੜਾ ਇਹਨਾਂ ਦਾ ਮੁੰਡਨ ਨਹੀਂ ਕਰਨਾ, ਮਤਲਬ ਇਹਨਾਂ ਦੇ ਵਾਲ ਨਹੀਂ ਕਟਵਾਉਣੇ। ਤਾਂ ਇਹਨਾਂ ਦੀਆਂ ਵੱਡੀਆਂ ਵੱਡੀਆਂ ਜਟਾਂ ਬਣੀਆਂ ਹੋਈਆਂ ਸੀ, ਤਾਂ ਉਹਨਾਂ ਜਟਾਂ ਦੇ ਕਾਰਨ ਇੱਕ ਆਪਾਂ ਕਹਿ ਦਈਏ ਇੱਕ ਫਕੀਰ ਲੱਗਦੇ ਸੀ, ਤਾਂ ਲੋਕ ਇਹਨਾਂ ਨੂੰ ਬਾਬਾ ਬਾਬਾ ਕਹਿ ਕੇ ਬੁਲਾਉਂਦੇ ਸੀ, ਜਿੱਥੋਂ ਇਹਨਾਂ ਦਾ ਨਾਮ ਆ ਜਿਹੜਾ ਉਹ ਬਾਵਾ ਬਲਵੰਤ ਆ ਫੇਮਸ ਹੋ ਗਿਆ ਸੀ, ਠੀਕ ਹੈ। ਤੇ ਗੱਲ ਕਰੀਏ ਰੂੜਾ ਮੱਲ ਨਾਮ ਦੀ, ਤਾਂ ਰੂੜਾ ਮੱਲ ਆ ਜਿਹੜਾ ਇਹਨਾਂ ਦੀ ਮਾਤਾ ਇਹਨਾਂ ਨੂੰ ਕਹਿ ਕੇ ਬੁਲਾਉਂਦੀ ਸੀਗੀ ਰੂੜਾ ਮੱਲ ਦੇ ਨਾਮ ਨਾਲ, ਠੀਕ ਹੈ। ਕਿਉਂਕਿ ਇੱਕ ਰਸਮ ਦੇ ਅਨੁਸਾਰ ਕਹਿੰਦੇ ਜਦੋਂ ਇਹਨਾਂ ਦਾ ਜਨਮ ਹੋਇਆ ਸੀ ਤਾਂ ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨੂੰ ਰੂੜੀ 'ਤੇ ਰੱਖ ਦਿੱਤਾ ਸੀ, ਠੀਕ ਹੈ। ਤਾਂ ਉੱਥੋਂ ਹੀ ਇਹਦੀ ਮਾਂ ਨੇ ਇਹਨਾਂ ਨੂੰ ਫਿਰ ਰੂੜਾ ਮੱਲ ਦੇ ਨਾਮ ਨਾਲ ਬੁਲਾਉਣਾ ਸ਼ੁਰੂ ਕਰ ਦਿੱਤਾ ਸੀਗਾ, ਠੀਕ ਹੈ। ਗੱਲ ਕਰੀਏ ਇਹਨਾਂ ਦੀ ਸਿੱਖਿਆ ਜੀ, ਤਾਂ ਮੁੱਢਲੀ ਸਿੱਖਿਆ ਇਹਨਾਂ ਨੇ ਆਪਦੇ ਪਿਤਾ ਜੀ ਪਾਸੋਂ ਪ੍ਰਾਪਤ ਕੀਤੀ, ਠੀਕ ਹੈ। ਉਰਦੂ, ਫਾਰਸੀ, ਹਿੰਦੀ ਦਾ ਗਿਆਨ ਹੈ ਜਿਹੜੇ, ਇੰਨੀਆਂ ਭਾਸ਼ਾਵਾਂ ਦਾ ਗਿਆਨ ਇਹਨਾਂ ਨੇ ਆਪਦੇ ਪਿਤਾ ਜੀ ਪਾਸੋਂ ਪ੍ਰਾਪਤ ਕੀਤਾ ਸੀ, ਠੀਕ ਹੈ। ਇਹਨਾਂ ਨੂੰ ਸਕੂਲ ਜਾਣ ਦਾ ਮੌਕਾ ਨਹੀਂ ਮਿਲਿਆ। ਫਿਰ ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨੂੰ ਮੁਨੀਮੀ ਸਿੱਖਣ ਦੇ ਲਈ ਪਾਂਧੇ ਕੋਲ ਭੇਜਤਾ। ਪਾਂਧੇ ਕੋਲ ਇਹਨਾਂ ਨੇ ਲੰਡੇ, ਠੀਕ ਹੈ, ਲਿਖਣਾ ਤੇ ਪੜ੍ਹਨਾ ਸਿੱਖੇ, ਠੀਕ ਹੈ ਜੀ। ਇਹਨਾਂ ਦੇ ਪੜਦਾਦਾ ਸੀਗੇ ਮਿਸਰ ਮੂਲ ਚੰਦ, ਠੀਕ ਹੈ ਜੀ। ਇਹਨਾਂ ਦੇ ਪੜਦਾਦਾ ਜੀ ਦਾ ਨਾਂ ਸੀ ਮਿਸਰ ਮੂਲ ਚੰਦ। ਕਈ ਵਾਰ ਪੁੱਛ ਲੈਂਦੇ ਆ ਕੁਐਸਚਨ ਦੇ ਵਿੱਚ, ਠੀਕ ਹੈ। ਮੈਂ ਪਹਿਲੇ ਤੁਹਾਨੂੰ ਦੱਸਿਆ ਕਿ ਆਰਥਿਕ ਮੰਦਹਾਲੀ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਸੀ, ਆਰਥਿਕ ਸਥਿਤੀ ਚੰਗੀ ਨਾ ਹੋਣ ਕਰਕੇ, ਠੀਕ ਹੈ। ਇਹਨਾਂ ਨੇ ਬਹੁਤ ਸਾਰੇ ਕੰਮ ਕੀਤੇ, ਗੱਤੇ ਦੇ ਡੱਬੇ ਬਣਾਉਣ ਦਾ ਕੰਮ ਵੀ ਕੀਤਾ, ਠੀਕ ਹੈ ਜੀ। ਕੱਪੜੇ ਠੇਕਣ ਦਾ ਕੰਮ ਵੀ ਕੀਤਾ ਇਹਨਾਂ ਨੇ, ਠੀਕ ਹੈ। ਸੂਟ ਦੀ ਰੰਗਾਈ ਦਾ ਕੰਮ ਵੀ ਕੀਤਾ ਤੇ ਖੱਦਰ ਦੀਆਂ ਟੋਪੀਆਂ ਬਣਾਉਣ ਦਾ ਕੰਮ, ਮਤਲਬ ਸਾਰੇ ਛੋਟੇ ਮੋਟੇ ਕੰਮ ਇਹਨਾਂ ਵੱਲੋਂ ਅਪਣਾਏ ਗਏ, ਪਰ ਇਹਨਾਂ ਦੀ ਦਿਲਚਸਪੀ ਹੈ ਜਿਹੜੀ ਉਹ ਕਿਸੇ ਕੰਮ ਦੇ ਵਿੱਚ ਨਹੀਂ ਰਹੀ, ਠੀਕ ਹੈ। ਹਿੰਦੀ, ਉਰਦੂ, ਸੰਸਕ੍ਰਿਤ ਤੇ ਫਾਰਸੀ ਭਾਸ਼ਾਵਾਂ ਦਾ ਅਧਿਐਨ ਇਹਨਾਂ ਦੁਆਰਾ ਕੀਤਾ ਗਿਆ ਤੇ ਨਾਲ ਦੀ ਨਾਲ ਪੰਜਾਬੀ ਸਾਹਿਤ ਦਾ ਅਧਿਐਨ ਵੀ ਇਹਨਾਂ ਦੁਆਰਾ ਕੀਤਾ ਗਿਆ, ਠੀਕ ਹੈ। ਗੱਲ ਕਰੀਏ ਜੀ ਇਹਨਾਂ ਦੀਆਂ ਵੀ ਇਹਨਾਂ ਨੂੰ ਲਿਖਣ ਦੀ ਜਿਹੜੀ ਚੇਟਕ ਆ ਉਹ ਕਿੱਥੋਂ ਲੱਗੀ, ਤਾਂ ਉਰਦੂ ਮੁਸ਼ਾਇਰਿਆਂ ਤੋਂ, ਠੀਕ ਹੈ। ਖਾਸ ਕਰ ਅਸੀਂ ਗੱਲ ਕਰੀਏ ਜੀ ਮੁਹੰਮਦ ਇਕਬਾਲ, ਜਿਹੜੇ ਉਰਦੂ ਦੇ ਸ਼ਾਇਰ ਹੋਏ ਆ, ਠੀਕ ਹੈ। ਮੁਹੰਮਦ ਇਕਬਾਲ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਕਵਿਤਾ ਲਿਖਣੀ ਸ਼ੁਰੂ ਕੀਤੀ ਸੀ ਤੇ ਇਹਨਾਂ ਦੀ ਪਹਿਲੀ ਰਚਨਾ ਸੀ ਸ਼ੇਰੇ ਹਿੰਦ, 1930 ਦੇ ਵਿੱਚ ਉਰਦੂ ਦੇ ਵਿੱਚ ਛਪੀ ਸੀ, ਜਿਹੜੀ ਕਿ ਕਿਉਂਕਿ ਉਹ ਇਨਕਲਾਬੀ ਵਿਚਾਰਾਂ ਨਾਲ ਸੰਬੰਧਿਤ ਸੀ, ਠੀਕ ਹੈ, ਇਨਕਲਾਬ ਨਾਲ ਸੰਬੰਧਿਤ ਸੀ, ਤਾਂ ਅੰਗਰੇਜ਼ਾਂ ਦੇ ਦੁਆਰਾ ਇਹਨਾਂ ਦੀ ਉਹ ਰਚਨਾ ਜ਼ਬਤ ਕਰ ਲਈ ਗਈ ਸੀਗੀ। ਪੰਜਾਬੀ ਭਾਸ਼ਾ ਦੇ ਵਿੱਚ ਇਹਨਾਂ ਦੀ ਰਚਨਾ ਦੀ ਗੱਲ ਕਰੀਏ ਜੀ, ਠੀਕ ਹੈ, ਕਿ ਪੰਜਾਬੀ 'ਚ ਇਹਨਾਂ ਨੇ ਤਾਂ ਹਿੰਦੀ ਕਵੀ ਸੀਗੇ ਦੇਵੀਦਾਸ, ਠੀਕ ਹੈ, ਹਿੰਦੀ ਦੇ ਕਵੀ ਹੋਏ ਆ ਬਹੁਤ ਵਧੀਆ। ਤਾਂ ਉਹਨਾਂ ਨੇ ਇਹਨਾਂ ਨੂੰ ਕਿਹਾ ਸੀ ਕਿ ਜਦੋਂ ਇਹਨਾਂ ਨੇ ਉਰਦੂ ਭਾਸ਼ਾ ਦੇ ਵਿੱਚ ਰਚਨਾ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਪੰਜਾਬੀ ਹੋ ਕੇ ਪੰਜਾਬੀ ਭਾਸ਼ਾ ਦੇ ਵਿੱਚ ਰਚਨਾ ਕਿਉਂ ਨਹੀਂ ਕਰਦੇ? ਤਾਂ ਉਹਨਾਂ ਦੀਆਂ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਫਿਰ ਪੰਜਾਬੀ ਭਾਸ਼ਾ ਦੇ ਵਿੱਚ ਰਚਨਾ ਸ਼ੁਰੂ ਕਰ ਦਿੱਤੀ ਸੀ, ਠੀਕ ਹੈ ਜੀ। ਅੰਗਰੇਜ਼ੀ ਰੂਪ ਸੋਨੇਟ ਠੀਕ ਹੈ, ਸੋਨੇਟ ਨੂੰ ਅਪਣਾ ਕੇ ਵੀ ਇਹਨਾਂ ਨੇ ਜਿਹੜੀ ਕਵਿਤਾ ਲਿਖੀ ਸੀ। ਹੁਣ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਸੋਨੇਟ ਹੈ ਜਿਹੜੀ ਅੰਗਰੇਜ਼ੀ ਕਾਵਿ ਰੂਪ ਹੈ ਕਵਿਤਾ ਦਾ, ਠੀਕ ਹੈ। ਇਹਦੇ ਵਿੱਚ ਕੁੱਲ 14 ਪੰਕਤੀਆਂ ਹੁੰਦੀਆਂ ਨੇ। ਪਹਿਲੀਆਂ 8 ਦੇ ਵਿੱਚ ਜਿਹੜਾ ਮਨੁੱਖੀ ਜੀਵਨ ਦੀ ਤਸਵੀਰ ਪੇਸ਼ ਕੀਤੀ ਜਾਂਦੀ ਹੈ ਤੇ ਫਿਰ ਲਾਸਟ ਵਾਲੀਆਂ 6 ਪੰਕਤੀਆਂ ਦੇ ਵਿੱਚ ਉਸੇ ਤਸਵੀਰ ਦੇ ਬਾਰੇ ਨਿਰਣਾ ਜਿਹੜਾ ਉਹ ਜ਼ਾਹਿਰ ਕੀਤਾ ਜਾਂਦਾ ਹੈ, ਠੀਕ ਹੈ ਜੀ, ਜਾਰੀ ਕੀਤਾ ਜਾਂਦਾ ਹੈ। ਬਾਵਾ ਬਲਵੰਤ ਨੂੰ ਬੌਧਿਕ ਰਹੱਸਵਾਦੀ ਕਵੀ ਵੀ ਅਸੀਂ ਕਹਿੰਦੇ ਹਾਂ, ਠੀਕ ਹੈ ਜੀ, ਕਿਉਂਕਿ ਬੌਧਿਕ ਰਹੱਸਵਾਦੀ ਕਵੀ ਇਹਨਾਂ ਨੂੰ ਇਹ ਕਹਿੰਦੇ ਆ ਕਿਉਂਕਿ ਆਮ ਪਾਠਕਾਂ ਦੀ ਸਮਝ ਤੋਂ ਪਰੇ ਦੀਆਂ ਗੱਲਾਂ ਇਹਨਾਂ ਦੁਆਰਾ ਕੀਤੀਆਂ ਗਈਆਂ ਨੇ, ਕਿ ਇਹਨਾਂ ਦੀ ਕੋਈ ਵੀ ਰਚਨਾ ਪੜ੍ਹੋਗੇ ਤਾਂ ਸਿੱਧੇ ਅਰਥ ਤੁਹਾਡੇ ਸਮਝ 'ਚ ਨਹੀਂ ਆਉਂਦੇ, ਠੀਕ ਹੈ। ਥੋੜ੍ਹਾ ਜਿਹਾ ਗਹਿਰਾਈ 'ਚ ਜਾ ਕੇ ਇਹਨਾਂ ਨੇ ਲਿਖਿਆ, ਤਾਂ ਕਰਕੇ ਇਹਨਾਂ ਨੂੰ ਬੌਧਿਕ ਰਹੱਸਵਾਦੀ ਕਵੀ ਦੇ ਨਾਮ ਨਾਲ ਜਾਣਿਆ ਜਾਂਦਾ, ਠੀਕ ਹੈ। 2015 ਜਿਹੜਾ ਬਾਵਾ ਬਲਵੰਤ ਸ਼ਤਾਬਦੀ ਵਰ੍ਹਾ ਜਿਹੜਾ ਉਹ ਮੰਨਿਆ ਜਾਂਦਾ, ਠੀਕ ਹੈ ਜੀ। ਤੇ ਇਹਨਾਂ ਦੇ ਗੱਲ ਕਰੀਏ ਇਹਨਾਂ ਦੇ ਪ੍ਰੇਰਨਾ ਸਰੋਤ ਦੀ, ਇਹਨਾਂ ਦੇ ਮਿੱਤਰ, ਠੀਕ ਹੈ, ਪ੍ਰੋਫੈਸਰ ਸੁਜਾਨ ਸਿੰਘ, ਈਸ਼ਵਰ ਚਿੱਤਰਕਾਰ, ਅਮਰ ਸਿੰਘ ਤੇ ਡਾਕਟਰ ਹਰਚਰਨ ਸਿੰਘ, ਜਿਹੜੇ ਕਿ ਇਹਨਾਂ ਦੇ ਮਿੱਤਰ ਵੀ ਸੀ, ਦੋਸਤ ਵੀ ਸੀ ਤੇ ਨਾਲ ਦੇ ਨਾਲ ਇਹਨਾਂ ਦੇ ਪ੍ਰੇਰਨਾ ਸਰੋਤ ਵੀ ਸੀ, ਕਿਉਂਕਿ ਇਹ ਵੀ ਕਵੀ ਹੋਇਆ ਤੇ ਇਹਨਾਂ ਤੋਂ ਵੀ ਕੁਛ ਹੱਦ ਤੱਕ ਪ੍ਰੇਰਨਾ ਜਿਹੜੀ ਉਹ ਬਾਵਾ ਬਲਵੰਤ ਨੂੰ ਮਿਲੀ ਹੈ, ਠੀਕ ਹੈ ਜੀ। ਤਾਂ ਬਾਵਾ ਬਲਵੰਤ ਨੇ ਪਿਆਰ ਨੂੰ ਜਿਹੜਾ ਜੀਵਨ ਦੀ ਸਭ ਤੋਂ ਉੱਤਮ ਵਸਤੂ ਮੰਨਿਆ, ਕਿਉਂਕਿ ਇੱਕ ਸਿੰਧਣ ਮੁਟਿਆਰ ਸੀ ਕ੍ਰਿਸ਼ਨਾ, ਠੀਕ ਹੈ, ਉਹ ਇਹਨਾਂ ਦੀ ਪ੍ਰੇਮਿਕਾ ਦੇ ਨਾਮ ਨਾਲ ਜਾਣੀ ਜਾਂਦੀ ਹੈ, ਕਿ ਫਿਰ ਆਪਦੀ ਪ੍ਰੇਮਿਕਾ ਤੋਂ ਪ੍ਰਭਾਵਿਤ ਹੋ ਕੇ ਹੀ ਇਹਨਾਂ ਨੇ ਜਿਹੜੀ ਆਪਦੀ ਰਚਨਾ ਕਰਨੀ ਸ਼ੁਰੂ ਕੀਤੀ ਸੀ, ਅਜਿਹਾ ਵੀ ਕਿਹਾ ਜਾਂਦਾ। ਆਧੁਨਿਕ ਪ੍ਰਗਤੀਵਾਦੀ ਪੰਜਾਬੀ ਕਵਿਤਾ ਦਾ ਸਭ ਤੋਂ ਪ੍ਰਭਾਵਸ਼ਾਲੀ ਕਵੀ ਹੋਣ ਦਾ ਮਾਣ ਪ੍ਰਾਪਤ ਹੈ ਜੀ ਬਾਵਾ ਬਲਵੰਤ ਨੂੰ, ਠੀਕ ਹੈ। ਬੌਧਿਕ ਰਹੱਸਵਾਦੀ ਕਵਿਤਾ ਹੈ ਹੀ ਹੈ, ਤੇ ਸਭ ਤੋਂ ਪ੍ਰਭਾਵਸ਼ਾਲੀ ਪ੍ਰਗਤੀਵਾਦੀ ਕਵੀ ਜੇਕਰ ਮੰਨਿਆ ਜਾਂਦਾ ਤਾਂ ਉਹ ਬਾਵਾ ਬਲਵੰਤ ਨੂੰ ਹੀ ਮੰਨਿਆ ਜਾਂਦਾ ਹੈ। ਕੁਐਸਚਨ ਆ ਜਾਂਦਾ, ਵੈਰੀ ਵੈਰੀ ਇੰਪੋਰਟੈਂਟ ਹੈ, ਨੋਟ ਕਰ ਲਿਆ ਕਰੋ, ਠੀਕ ਹੈ। ਚੱਲਦੇ ਹਾਂ ਅੱਗੇ ਕਿ ਫਿਰ 1930 ਦੇ ਵਿੱਚ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਲਿਆ ਸੀ ਐਜ਼ ਏ ਮੈਂਬਰ, ਠੀਕ ਹੈ ਜੀ। ਆਪਣੀਆਂ ਰਚਨਾਵਾਂ ਦੇ ਵਿੱਚ ਜਿਹੜਾ ਵਿਅੰਗ ਦੀ ਵਰਤੋਂ ਵੀ ਇਹਨਾਂ ਦੁਆਰਾ ਕੀਤੀ ਗਈ ਹੈ, ਠੀਕ ਹੈ। ਤਾਂ ਜਿਹੜੀਆਂ ਇਹਨਾਂ ਦੀਆਂ ਰਚਨਾਵਾਂ ਸੀ ਉਹਦੇ ਵਿੱਚ ਇਹਨਾਂ ਨੇ ਆਪਣੇ ਇਨਕਲਾਬੀ ਵਿਚਾਰਾਂ ਨੂੰ ਤਾਂ ਪੇਸ਼ ਕੀਤਾ, ਠੀਕ ਹੈ ਜੀ। ਉਹਦੇ ਨਾਲ ਨਾਲ ਇਹਨਾਂ ਨੇ ਸਿਰਫ ਆਪਦੀ ਨਿੱਜੀ ਪੀੜਾ ਨੂੰ ਬਿਆਨ ਨਹੀਂ ਕੀਤਾ ਆਪਣੀਆਂ ਰਚਨਾਵਾਂ ਦੇ ਵਿੱਚ, ਆਪਦੀ ਖੁਦ ਦੀ ਪੀੜਾ ਨੂੰ ਨਹੀਂ, ਲੋਕ ਪੀੜਾ ਨੂੰ ਬਿਆਨਿਆ। ਲੋਕ ਪੀੜਾ ਦੀ ਪ੍ਰਧਾਨਤਾ ਤੁਹਾਨੂੰ ਦੇਖਣ ਨੂੰ ਮਿਲੇਗੀ ਇਹਨਾਂ ਦੀਆਂ ਜ਼ਿਆਦਾਤਰ ਰਚਨਾਵਾਂ ਦੇ ਵਿੱਚ, ਠੀਕ ਹੈ। ਇਹਨਾਂ ਦਾ ਦੇਹਾਂਤ ਹੋਇਆ ਸੀ 1972 ਦੇ ਵਿੱਚ ਦਿੱਲੀ ਦੇ ਵਿੱਚ, ਠੀਕ ਹੈ ਜੀ। ਲੂ ਲੱਗਣ ਦੇ ਕਾਰਨ ਇਹਨਾਂ ਦਾ ਦੇਹਾਂਤ ਹੋ ਗਿਆ ਸੀਗਾ 1972 ਨੂੰ, ਠੀਕ ਹੈ। ਇਹ ਤਾਂ ਸੀ ਇਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਕੁਛ ਗੱਲਾਂ ਜੋ ਆਪਣੇ ਪੇਪਰ ਦੇ ਪੱਖ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਇਹਨਾਂ ਦੀਆਂ ਰਚਨਾਵਾਂ ਦੀ। ਟੋਟਲ 5 ਕਾਵਿ ਸੰਗ੍ਰਹਿ ਇਹਨਾਂ ਨੇ ਸਾਨੂੰ ਦਿੱਤੇ ਆ। ਮਹਾਕਾਵਿ 1941 ਦੇ ਵਿੱਚ, ਅਮਰਗੀਤ 1942 ਦੇ ਵਿੱਚ, ਜਵਾਲਾਮੁਖੀ 1943 ਦੇ ਵਿੱਚ, ਬੰਦਰਗਾਹ 1951 'ਚ, ਠੀਕ ਹੈ। ਕਾਵਿ ਸਾਗਰ ਚੋਣਵਾਂ ਕਾਵਿ ਸੰਗ੍ਰਹਿ, ਸੁਗੰਧ ਸਮਰੀਰ 1959 ਦੇ ਵਿੱਚ, ਠੀਕ ਹੈ। ਇਸ ਤੋਂ ਇਲਾਵਾ ਇੱਕ ਇੱਕ ਵਾਰਤਕ ਰਚਨਾ ਇਹਨਾਂ ਦੀ ਸਾਨੂੰ ਦੇਖਣ ਨੂੰ ਮਿਲਦੀ ਹੈ। ਕਈ ਵਾਰ ਕੁਐਸਚਨ ਆ ਜਾਂਦਾ ਕਿ ਇਹਨਾਂ ਦੀ ਵਾਰਤਕ ਰਚਨਾ ਦਾ ਨਾਮ ਦੱਸੋ, ਤਾਂ ਇੱਕੋ ਇੱਕ ਵਾਰਤਕ ਰਚਨਾ, ਕੋਈ ਕਨਫਿਊਜ਼ਨ ਵਾਲੀ ਗੱਲ ਨਹੀਂ, ਠੀਕ ਹੈ। ਤਾਂ ਉਹ ਹੈਗੀ ਜੀ ਕਿਸ ਕਿਸ ਤਰ੍ਹਾਂ ਦੇ ਨਾਚ, ਠੀਕ ਹੈ।
ਤਾਂ ਇਹਨਾਂ ਦਾ ਪਹਿਲਾ, ਅੱਗੇ ਗੱਲ ਕਰਦੇ ਹਾਂ, ਮੈਂ ਤੁਹਾਨੂੰ ਦੱਸਿਆ ਕਿ ਪੰਜ ਕਾਵਿ ਸੰਗ੍ਰਹਿ ਜਿਹੜੇ ਇਹਨਾਂ ਦੁਆਰਾ ਰਚੇ ਗਏ ਆ। ਤਾਂ ਪਹਿਲਾ ਕਾਵਿ ਸੰਗ੍ਰਹਿ ਇਹਨਾਂ ਦਾ ਮਹਾਨਾਚ 1941 ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਤੇ ਜਿਹੜਾ ਇਹ ਮਹਾਕਾਵਿ ਦਾ ਮੁੱਖ ਬੰਦ ਹੈ, ਉਹ ਖਾਨ ਬਹਾਦਰ ਅਬਦੁਲ ਚੁਗਤਾਈ ਨੇ ਲਿਖਿਆ, ਠੀਕ ਹੈ। ਟੋਟਲ 75 ਕਵਿਤਾਵਾਂ ਨੇ ਇਹਦੇ ਵਿੱਚ, ਠੀਕ ਹੈ। ਤੇ ਪਾਲ ਸਿੰਘ ਨੂੰ ਇਹ ਸਮਰਪਿਤ ਕੀਤੀ ਗਈ ਹੈ ਇਹ ਬੁੱਕ ਸੀ ਜਿਹੜੀ, ਠੀਕ ਹੈ ਜੀ। ਇਹਦੀਆਂ ਕੁਝ ਕੁ ਮਹੱਤਵਪੂਰਨ ਕਵਿਤਾਵਾਂ ਨੇ ਜਿਨ੍ਹਾਂ ਦੇ ਵਿਸ਼ੇ ਵੀ ਸਾਨੂੰ ਪੁੱਛੇ ਜਾ ਸਕਦੇ ਆ, ਠੀਕ ਹੈ। ਗੱਲ ਕਰ ਲੈਂਦੇ ਹਾਂ ਆਪਾਂ ਉਹਨਾਂ ਦੀ। ਪਹਿਲੀ ਹੈਗੀ ਹੈ ਤੇਰਾ ਮੇਲ। ਤੇਰਾ ਮੇਲ ਜਿਹੜੀ ਕਵਿਤਾ ਹੈ, ਠੀਕ ਹੈ ਜੀ, ਇਹਦੇ ਵਿੱਚ ਇਹਨਾਂ ਨੇ ਪਿਆਰ ਦੇ ਅਨੁਭਵ ਨੂੰ ਬਿਆਨ ਕੀਤਾ ਕਿ ਪਿਆਰ ਕੀ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਪਿਆਰ ਨੂੰ ਜਿਹੜਾ ਜੀਵਨ ਦੀ ਸਭ ਤੋਂ ਅਨਮੋਲ ਵਸਤੂ ਇਹਨਾਂ ਨੇ ਮੰਨਿਆ, ਤਾਂ ਜ਼ਿਆਦਾਤਰ ਪ੍ਰੇਮ ਆ ਜਿਹੜੀ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ, ਠੀਕ ਹੈ। ਸੋ ਤੇਰਾ ਮੇਲ ਇਸੇ ਤਰ੍ਹਾਂ ਦੀ ਕਵਿਤਾ ਹੈ। ਮੇਰੇ ਘਰ ਦੇ ਸਾਹਮਣੇ, ਠੀਕ ਹੈ ਜੀ, ਇਹਦੇ ਵਿੱਚ ਵੀ ਇਹਨਾਂ ਨੇ ਪ੍ਰੇਮਿਕਾ ਦੇ ਪ੍ਰੇਮੀ ਦੇ ਸਾਹਮਣੇ ਹੋਣ ਦੀ ਜਿਹੜੀ ਲੋਚਾ ਨੂੰ, ਇੱਛਾ ਨੂੰ ਬਿਆਨ ਕੀਤਾ ਹੈ, ਠੀਕ ਹੈ। ਬਾਗੀ ਕਵਿਤਾ ਜੇਕਰ ਅਸੀਂ ਗੱਲ ਕਰੀਏ ਬਾਗੀ ਕਵਿਤਾ, ਤਾਂ ਬਾਗੀ ਨਾਮ ਤੋਂ ਹੀ ਪਤਾ ਲੱਗਦਾ ਕਿ ਇਨਕਲਾਬੀ ਵਿਚਾਰਾਂ ਨਾਲ ਸੰਬੰਧਿਤ ਕਵਿਤਾ ਇਹਨਾਂ ਦੀ, ਠੀਕ ਹੈ। ਦੂਰ ਇੱਕ ਬਹਿਲ ਖੜੀ, ਠੀਕ ਹੈ। ਦੂਰ ਇੱਕ ਬਹਿਲ ਖੜੀ ਦੇ ਵਿੱਚ ਇੱਕ ਔਰਤ ਦੀ ਤਰਾਸਦਿਕ ਸਥਿਤੀ ਹੈ ਜਿਹੜੀ ਉਹਨੂੰ ਬਿਆਨ ਕੀਤਾ ਗਿਆ, ਠੀਕ ਹੈ, ਕਿ ਇੱਕ ਔਰਤ ਹੈ ਜਿਹੜੀ ਉਹ ਇੱਕ ਵਿਅੰਗਾਤਮਕ ਢੰਗ ਦੇ ਨਾਲ ਉਹਦੀ ਤਰਾਸਦੀ ਨੂੰ, ਉਹਦੇ, ਠੀਕ ਹੈ, ਉਹਦੀਆਂ ਭਾਵਨਾਵਾਂ ਨੂੰ ਬਿਆਨ ਕੀਤਾ ਗਿਆ ਇਸ ਕਵਿਤਾ ਦੇ ਵਿੱਚ। ਦੇਸ਼ ਭਗਤੀ, ਉਹੀ ਇਨਕਲਾਬ ਦੇ ਨਾਲ ਸੰਬੰਧਿਤ ਆ ਕਿ ਜੰਗ ਦਾ ਵਿਰੋਧ ਤੇ ਅਮਨ ਦੀ ਆਪਾਂ ਕਹਿ ਦਈਏ ਹਿਮਾਇਤ ਕਰਦੀ ਹੈ ਇਹ, ਠੀਕ ਹੈ। ਉੱਚੇ ਨਿਸ਼ਾਨਾਂ ਵਾਲਿਓ, ਠੀਕ ਹੈ, ਇਹ ਕਵਿਤਾ ਜਿਹੜੀ ਹੈਗੀ ਆ ਕਿ ਧਨਵਾਨ ਵਿਅਕਤੀਆਂ ਨੂੰ ਸੰਬੋਧਨ ਕੀਤੀ ਗਈ ਹੈ, ਠੀਕ ਹੈ। ਉਹਨਾਂ ਦੀ ਜ਼ਿਹਨੀਅਤ ਨੂੰ ਨੰਗਾ ਕਰਦੀ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਅਮੀਰ ਲੋਕ ਆ, ਧਨਾਢ ਲੋਕ ਆ, ਠੀਕ ਹੈ, ਉਹਨਾਂ ਦੀ ਮਾਨਸਿਕਤਾ ਨੂੰ ਬਿਆਨ ਕੀਤਾ ਗਿਆ ਇਸ ਕਵਿਤਾ ਦੇ ਵਿੱਚ, ਠੀਕ ਹੈ। ਪਾਰੋ, ਪਾਰੋ ਜਿਹੜੀ ਕਵਿਤਾ ਹੈਗੀ ਆ, ਇੱਕ ਆਮ ਆਦਮੀ ਹੈ ਜਿਹੜਾ, ਠੀਕ ਹੈ, ਉਹਨੂੰ ਇੱਕ ਪੂੰਜੀਵਾਦੀ ਜਾਂ ਅਸੀਂ ਇਹ ਕਹਿ ਸਕਦੇ ਹਾਂ ਪੂੰਜੀਵਾਦੀ ਯੁੱਗ ਦੇ ਨਾਲ ਜਾਂ ਅਮੀਰ ਵਿਅਕਤੀ ਨਾਲ ਟੱਕਰ ਲੈਣ ਦੀ ਪ੍ਰੇਰਨਾ ਜਿਹੜੀ ਉਹ ਦਿੰਦੀ ਹੈ, ਠੀਕ ਹੈ। ਇਸ ਤੋਂ ਇਲਾਵਾ ਤੇਰਾ ਦਿਲ ਇੱਕ ਹੈ ਜਾਂ ਦੋ, ਇਹ ਵੀ ਪ੍ਰੇਮ ਨਾਲ ਸੰਬੰਧਿਤ ਇਹਨਾਂ ਦੀ ਕਵਿਤਾ। ਸ਼ਾਮ ਦੀ ਲਾਲੀ, ਠੀਕ ਹੈ ਜੀ, ਇਹ ਵੀ ਸੁੰਦਰਤਾ ਨਾਲ ਸੰਬੰਧਿਤ ਆ। ਤਾਰਿਆਂ ਭਰੀ ਰਾਤ, ਇਹ ਵੀ ਸੌਂਦਰਿਆ ਨਾਲ ਸੰਬੰਧਿਤ ਹੈ। ਤੇ ਕ੍ਰਿਸ਼ਨਾ ਦੇ ਆਉਣ ਤੇ, ਠੀਕ ਹੈ ਜੀ। ਇਹ ਕੁਛ ਕੁ ਜਿਹੜੀਆਂ ਇੰਪੋਰਟੈਂਟ ਕਵਿਤਾਵਾਂ ਨੇ ਇਹਨਾਂ ਦੇ ਮਹਾਨਾਚ ਕਾਵਿ ਸੰਗ੍ਰਹਿ ਦੀਆਂ। ਗੱਲ ਕਰਦੇ ਹਾਂ ਦੂਸਰੇ ਕਾਵਿ ਸੰਗ੍ਰਹਿ ਦੀ ਇਹਨਾਂ ਦੀ, ਅਮਰਗੀਤ 1942 ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਤੇ ਇਹ ਜਿਹੜਾ ਜਿਹੜਾ ਇਹਨਾਂ ਦਾ ਕਾਵਿ ਸੰਗ੍ਰਹਿ ਜੀ ਮਹਾਨ ਚਿੱਤਰਕਾਰ ਖਾਨ ਅਬਦੁਲ ਰਹਿਮਾਨ ਚੁਗਤਾਈ ਨੂੰ ਸਮਰਪਿਤ ਹੈ, ਠੀਕ ਹੈ। ਜਿਹੜਾ ਮਹਾਨਾਚ ਹੈ ਉਹ ਪਾਲ ਸਿੰਘ ਨੂੰ ਸਮਰਪਿਤ ਹੈ ਤੇ ਉਹਦੇ ਮੁੱਖ ਬੰਦ ਆ ਜਿਹੜਾ ਉਹ ਅਬਦੁਲ ਚੁਗਤਾਈ ਨੇ ਲਿਖੇ ਹੈ, ਇਹ ਯਾਦ ਰੱਖਿਓ। ਤੇ ਜਿਹੜਾ ਅਮਰ ਗੀਤ ਕਾਵਿ ਸੰਗ੍ਰਹਿ ਆ, ਠੀਕ ਹੈ, ਤਾਂ ਇਹਦਾ ਜਿਹੜਾ ਇਹ ਸਮਰਪਿਤ ਹੈਗੀ ਹੈ ਖਾਨ ਅਬਦੁਲ ਰਹਿਮਾਨ ਚੁਗਤਾਈ ਨੂੰ, ਠੀਕ ਹੈ, ਤੇ ਇਹਦੀ ਭੂਮਿਕਾ ਲਿਖੀ ਹੈ ਜੀ ਪਾਲ ਸਿੰਘ ਨੇ, ਠੀਕ ਹੈ। ਇਹਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਕੁਛ ਕੁ ਜਿਹੜੀਆਂ ਮਹੱਤਵਪੂਰਨ ਕਵਿਤਾਵਾਂ ਨੇ ਇਹ, ਠੀਕ ਹੈ ਨਾ, ਕਨਫਿਊਜ਼ ਨਾ ਹੋਇਓ। ਮਹਾਨਾਚ ਹੈ ਜਿਹੜੀ ਉਹਦਾ ਮੁੱਖ ਬੰਦ ਲਿਖਿਆ ਗਿਆ ਅਬਦੁਲ ਚੁਗਤਾਈ ਦੁਆਰਾ, ਤੇ ਜਿਹੜੀ ਇਹ ਅਮਰ ਗੀਤ ਇਹਨਾਂ ਦਾ ਕਾਵਿ ਸੰਗ੍ਰਹਿ ਆ ਇਹ ਸਮਰਪਿਤ ਕੀਤੀ ਗਈ ਹੈ, ਠੀਕ ਹੈ। ਤਾਂ ਜਿਹੜੀਆਂ ਇਹਨਾਂ ਨੇ ਇੰਪੋਰਟੈਂਟ ਕਵਿਤਾਵਾਂ ਨੇ, ਪਿੱਪਲ ਦੀਆਂ ਛਾਵਾਂ, ਠੀਕ ਹੈ, ਪਿੱਪਲ ਦੀਆਂ ਛਾਵਾਂ ਦੇ ਵਿੱਚ ਹੈ ਕਿ ਕੁਦਰਤ ਦੀ ਤਬਦੀਲੀ ਦੇ ਨਾਲ ਨਾਲ ਆ ਜਿਹੜਾ ਸਾਨੂੰ ਖੁਦ ਵੀ ਗਤੀਸ਼ੀਲ ਹੋਣਾ ਚਾਹੀਦਾ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਠੀਕ ਹੈ। ਤੇ ਇਹਦੇ ਨਾਲ ਹੀ ਅਸੀਂ ਆਪਦੇ ਮੁਕੱਦਰ ਨੂੰ ਬਦਲ ਸਕਦੇ ਹਾਂ ਕੋਸ਼ਿਸ਼ ਕਰਨ ਦੇ ਨਾਲ ਨਾਲ। ਕਾਫਲਾ, ਕਾਫਲਾ ਜਿਹੜੀ ਕਵਿਤਾ ਹੈ ਕਿ ਸਾਹਸੀ ਲੋਕਾਂ ਨੂੰ ਜਿਹੜੀ ਉਹ ਸਫਲਤਾ ਉਹ ਮਿਲਦੀ ਹੈ ਕਿਉਂਕਿ ਲਗਾਤਾਰ ਗਤੀਸ਼ੀਲ ਰਹਿੰਦੇ ਹੈ ਆਪਣੇ ਕੰਮ ਦੇ ਮਾਮਲੇ 'ਚ, ਠੀਕ ਹੈ। ਨਵੇਂ ਨਵੇਂ ਸੁਪਨੇ, ਨਵੇਂ ਨਵੇਂ ਸੁਪਨੇ ਆ ਜਿਹੜੇ, ਠੀਕ ਹੈ, ਕਿ ਇਹ ਜਿਹੜੀ ਹਰ ਸਥਿਤੀ ਹਰ ਧਰਾਤਲ ਨੂੰ ਬਦਲਣ ਦੀ ਲੋਚਾ ਰੱਖਦੀ ਹੈ, ਠੀਕ ਹੈ। ਹਰ ਇੱਕ ਚੀਜ਼ ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਹਰ ਇੱਕ ਸਮਾਂ ਉਹ ਜਿਹਾ ਰਹਿੰਦਾ ਨਹੀਂ, ਦਿਨ ਵੀ ਹੁੰਦੀ ਹੈ, ਰਾਤ ਵੀ ਹੁੰਦਾ। ਸੋ ਸਾਡੀ ਜ਼ਿੰਦਗੀ ਦੇ ਵਿੱਚ ਵੀ ਉਤਰਾਅ ਚੜ੍ਹਾਅ ਆਉਣੇ ਲਾਜ਼ਮੀ ਹੈ ਅਤੇ ਇਸ ਧਰਤੀ 'ਤੇ ਇਸ ਪ੍ਰਕਿਰਤੀ ਦੇ ਵਿੱਚ ਬਦਲਾਅ ਹੋਣਾ ਵੀ ਲਾਜ਼ਮੀ ਹੈ, ਠੀਕ ਹੈ। ਬੇਨਾਮ ਫੁੱਲ, ਬੇਨਾਮ ਫੁੱਲ ਦੇ ਵਿੱਚ ਬੇਪਹਿਚਾਨ, ਠੀਕ ਹੈ, ਕਿ ਮਨੁੱਖ ਦਾ ਜਦੋਂ ਮਨੁੱਖ ਬੇਪਹਿਚਾਨ ਹੋ ਜਾਂਦਾ ਤਾਂ ਉਹਦੀ ਕੀ ਦਸ਼ਾ ਹੁੰਦੀ ਹੈ, ਉਸ ਨੂੰ ਬਿਆਨ ਕੀਤਾ ਗਿਆ, ਠੀਕ ਹੈ। ਜਵਾਲਾਮੁਖੀ ਇਹਨਾਂ ਦਾ ਤੀਸਰਾ ਕਾਵਿ ਸੰਗ੍ਰਹਿ ਹੈ ਜੀ ਜਵਾਲਾਮੁਖੀ, 1943 ਦੇ ਵਿੱਚ ਪ੍ਰਕਾਸ਼ਿਤ ਹੋਇਆ। ਛੋਟੇ ਆਕਾਰ ਦਾ ਸੰਗ੍ਰਹਿ ਹੈ, ਮਤਲਬ ਦੂਸਰੇ ਇਹਨਾਂ ਦੇ ਜਿਹੜੇ ਦੂਸਰੇ ਕਾਵਿ ਸੰਗ੍ਰਹਿ ਉਹਨਾਂ ਦੇ ਮੁਕਾਬਲੇ ਛੋਟੇ ਆਕਾਰ ਦਾ ਕਾਵਿ ਸੰਗ੍ਰਹਿ ਹੈ, ਠੀਕ ਹੈ। ਟੋਟਲ 28 ਕਵਿਤਾਵਾਂ ਨੇ ਇਹਦੇ ਵਿੱਚ, ਤੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਬਿਆਨ ਕੀਤਾ ਕਿ ਟਰਾਟਸਕੀ, ਰੈਲਫ ਫੋਕਸ ਤੇ ਆਇਨਸਟਾਈਨ ਵਰਗੀਆਂ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ ਉਹਨਾਂ ਦੇ ਚਿੱਤਰ ਨੂੰ ਬਿਆਨ ਕੀਤਾ, ਉਹਨਾਂ ਦੀਆਂ ਅਸੀਂ ਕਹਿ ਦਈਏ ਕਿ ਉਹਨਾਂ ਦੇ ਜੀਵਨ ਨੂੰ ਬਿਆਨ ਕੀਤਾ ਗਿਆ ਇਸ ਕਾਵਿ ਸੰਗ੍ਰਹਿ ਦੇ ਵਿੱਚ, ਠੀਕ ਹੈ। ਤਾਂ ਇਸ ਕਾਵਿ ਸੰਗ੍ਰਹਿ ਦੀਆਂ ਕੁਛ ਕੁ ਮਹੱਤਵਪੂਰਨ ਕਵਿਤਾਵਾਂ ਨੇ ਜਿਵੇਂ ਦੇਸ਼, ਠੀਕ ਹੈ, ਇਹਦੇ ਰਾਹੀਂ ਕਿ ਕਿਵੇਂ ਜਿਹੜੇ ਕਿਰਤੀ ਆ, ਕਿਸਾਨ ਹੈ, ਠੀਕ ਹੈ, ਕਿ ਉਹਨਾਂ ਨੂੰ ਉਹਨਾਂ ਦੀ ਜਿਹੜੀ ਮਿਹਨਤ ਹੈ, ਬਣਦੀ ਮਿਹਨਤ ਦਾ ਮੁੱਲ ਹੈ ਜਿਹੜੀ ਉਹਨਾਂ ਨੂੰ ਮਿਲਣਾ ਚਾਹੀਦਾ।
ਤੇਰੀ ਕੌਣ ਸੁਣੇ, ਠੀਕ ਹੈ। ਇਹਦੇ ਵਿੱਚ ਕਿ ਪੂੰਜੀਵਾਦੀ ਨਿਜ਼ਾਮ, ਧਨਵਾਨ ਜਿਹੜੇ ਆਦਮੀ ਆ ਉਹਨਾਂ ਨੂੰ ਬਿਆਨ ਕੀਤਾ ਗਿਆ, ਠੀਕ ਹੈ, ਕਿ ਕਿਸ ਤਰ੍ਹਾਂ ਜਿਹੜੇ ਅਮੀਰ ਆਦਮੀ ਆ ਉਹਨਾਂ ਦੇ ਜਿਹੜੇ ਹਿੱਤ ਹੈ, ਠੀਕ ਹੈ, ਉਹਨਾਂ ਦੇ ਆਪਾਂ ਕਹਿ ਦਈਏ ਕਿ ਉਹ ਉਹਨਾਂ ਦਾ ਆਮ ਆਦਮੀ ਦੇ ਨਾਲ ਟਕਰਾਉਣਾ, ਉਹਨਾਂ ਦੀਆਂ ਭਾਵਨਾਵਾਂ ਦਾ ਟਕਰਾਅ ਆਪਸ ਦੇ ਵਿੱਚ ਹੁੰਦਾ ਰਹਿੰਦਾ, ਠੀਕ ਹੈ। ਜ਼ਬਾਨੀ, ਜਵਾਨੀ ਕਵਿਤਾ ਦੇ ਵਿੱਚ ਇਹਨਾਂ ਨੇ ਲਿਖਿਆ ਕਿ ਕਿਵੇਂ ਕਿ ਪਹਿਲੇ ਵਿਸ਼ਵ ਯੁੱਧ ਤੋਂ ਮਗਰੋਂ ਆ ਜਿਹੜੀ ਬੇਰੁਜ਼ਗਾਰੀ ਦਾ ਸੰਤਾਪ ਆ ਜਿਹੜਾ ਉਹ ਨੌਜਵਾਨਾਂ ਨੂੰ ਭੁਗਤਣਾ ਪਿਆ, ਉਹਨੂੰ ਬਿਆਨ ਕੀਤਾ, ਠੀਕ ਹੈ। ਹਰਾਮੀ, ਹਰਾਮੀ ਕਵਿਤਾ ਜਿਹੜੀ ਇਨਕਲਾਬੀ ਵਿਚਾਰਾਂ ਵਾਲੀ ਕਵਿਤਾ ਇਹਨਾਂ ਦੀ, ਠੀਕ ਹੈ। ਇਹਨਾਂ ਨੇ ਇਹ ਦੱਸਣ ਦਾ ਗੱਲ ਕੀਤਾ ਕਿ ਕੋਈ ਵੀ ਬੱਚਾ ਜਿਹੜਾ ਨਜਾਇਜ਼ ਨਹੀਂ ਹੁੰਦਾ, ਪ੍ਰਕਿਰਤੀ ਦੇ ਨਿਯਮਾਂ ਦੇ ਅਨੁਸਾਰ ਹੀ ਹਰ ਇੱਕ ਬੱਚੇ ਦਾ ਜਨਮ ਆ ਜਿਹੜਾ ਹੁੰਦਾ, ਠੀਕ ਹੈ। ਅਨੋਖਾ ਖੁਦਾ, ਕਿ ਇਹਦੇ 'ਚ ਉਹਨਾਂ ਨੇ ਪਖੰਡੀਆਂ 'ਤੇ ਨਿਸ਼ਾਨਾ ਬਣਾਇਆ ਕਿ ਜਿਹੜੇ ਦਿਖਾਵਾ ਕਰਦੇ ਆ, ਢੋਂਗ ਮੰਨਦੇ ਆ, ਠੀਕ ਹੈ, ਅਤੇ ਇਹ ਰੱਖਦਾ ਕਿ ਕੋਈ ਸ਼ਕਤੀ ਹੈ ਹੀ ਨਹੀਂ, ਠੀਕ ਹੈ। ਇਹ ਕਹਿੰਦਾ ਕਿ ਸਾਰੇ ਪਖੰਡੀ ਆ ਜਿਹੜੇ ਪਰਮਾਤਮਾ ਨੂੰ ਮੰਨਦੇ ਆ। ਇਹਦੇ ਅਕੋਰਡਿੰਗ ਇਹ ਹੈ ਕਿ ਕੋਈ ਸ਼ਕਤੀ ਨਹੀਂ ਹੈਗੀ। ਇਸ ਕਵਿਤਾ ਦੇ ਵਿੱਚ ਇਹਨਾਂ ਨੇ ਇਹ ਬਿਆਨ ਕੀਤਾ। ਅਗਲਾ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਜੀ ਬੰਦਰਗਾਹ, 1951 ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਵੰਡ ਤੋਂ ਮਗਰੋਂ ਦਾ ਪਹਿਲਾ ਕਾਵਿ ਸੰਗ੍ਰਹਿ, ਅਸੀਂ ਇਹ ਕਹਿ ਸਕਦੇ ਕਿ 1947 ਤੋਂ ਮਗਰੋਂ ਪਹਿਲਾ ਕਾਵਿ ਸੰਗ੍ਰਹਿ ਹੈ ਇਹਨਾਂ ਦਾ, ਠੀਕ ਹੈ। ਇਹਦੇ ਵਿੱਚ 39 ਕਵਿਤਾਵਾਂ ਨੇ, ਗੀਤ ਤੇ ਗਜ਼ਲਾਂ ਵੀ ਸ਼ਾਮਿਲ ਨੇ। ਜ਼ਿਆਦਾਤਰ ਇਹਦੇ ਵਿੱਚ ਤੁਹਾਨੂੰ ਨਜ਼ਮ ਆ ਜਿਹੜੀ ਇਹਨਾਂ ਦੀ ਜ਼ਿਆਦਾ ਦੇਖਣ ਨੂੰ ਮਿਲੇਗੀ। ਨਜ਼ਮ 'ਤੇ ਵਧੇਰੇ ਜ਼ਿਆਦਾ ਦਿਲਚਸਪੀ ਇਹਨਾਂ ਨੇ ਦਿਖਾਈ ਹੈ, ਵਧੇਰੇ ਜ਼ਿਆਦਾ ਜ਼ੋਰ ਦਿੱਤਾ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਇਹਦੇ ਵਿੱਚ ਜਿਹੜੀਆਂ ਕੁਛ ਕੁ ਇੰਪੋਰਟੈਂਟ ਕਵਿਤਾਵਾਂ ਨੇ। ਊਸ਼ਾ, ਠੀਕ ਹੈ, ਬੰਦਰਗਾਹ, ਜਹਾਜ਼ਰਾਨ, ਜਹਾਜ਼ਰਾਨ ਟੈਗੋਰ ਨਾਲ ਸੰਬੰਧਿਤ ਹੈ, ਟੈਗੋਰ ਦੇ ਜੀਵਨ 'ਤੇ ਆਧਾਰਿਤ ਆ। ਸਦਰਵਾਦ, ਗਿਆਨ ਕ੍ਰਿਸ਼ਨਾ, ਫੇਰ ਪਾਰੋ ਨੇ ਕਿਹਾ, ਸਮਾਜਵਾਦ, ਧਰਤੀ ਮਾਤਾ, ਊਠਾਂ ਵਾਲੇ, ਠੀਕ ਹੈ। ਇਹ ਇੰਪੋਰਟੈਂਟ ਕਵਿਤਾਵਾਂ ਨੇ ਇਸ ਕਾਵਿ ਸੰਗ੍ਰਹਿ ਦੀਆਂ। ਨੈਕਸਟ ਗੱਲ ਕਰੀਏ ਜੀ ਕਾਵਿ ਸਾਗਰ, ਜਿਹੜਾ ਕਿ ਚੋਣਵਾਂ ਕਾਵਿ ਸੰਗ੍ਰਹਿ ਆ, 1954 ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਇਹਦੇ ਵਿੱਚ ਮਤਲਬ ਇਹਨਾਂ ਦੇ ਜਿੰਨੇ ਵੀ ਕਾਵਿ ਸੰਗ੍ਰਹਿ ਆ, ਸਾਰਿਆਂ ਦੀਆਂ ਕਵਿਤਾਵਾਂ ਜਿਹੜੀਆਂ ਉਹ ਮਿਕਸ ਕਰਕੇ ਜਾਂ ਉਹਦੇ ਵਿੱਚ ਚੋਣਵੀਆਂ ਰਚਨਾਵਾਂ ਜਿਹੜੀਆਂ ਉਹ ਕੱਢ ਕੇ ਇਹਦੇ ਵਿੱਚ ਪਾਈਆਂ ਗਈਆਂ ਨੇ, ਸ਼ਾਮਿਲ ਕੀਤੀਆਂ ਗਈਆਂ ਨੇ। ਤਾਂ ਉਹਨਾਂ ਕਵਿਤਾਵਾਂ ਦੀ ਚੋਣ ਕਿਹਨੇ ਕੀਤੀ ਹੈ? ਪ੍ਰਸਿੱਧ ਵਿਦਵਾਨ ਤੇ ਆਲੋਚਕ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਜੀ ਨੇ ਕੀਤੀ ਹੈ, ਠੀਕ ਹੈ। ਜ਼ਿਆਦਾਤਰ ਇਹਦੇ ਵਿੱਚ ਇੱਕ ਪਾਤਰੀ ਕਵਿਤਾਵਾਂ ਜਿਹੜੀਆਂ ਬਾਵਾ ਬਲਵੰਤ ਦੇ ਦੁਆਰਾ ਸ਼ਾਮਿਲ ਕੀਤੀਆਂ ਗਈਆਂ ਨੇ, ਠੀਕ ਹੈ। ਤੇ ਜਿਹੜੀਆਂ ਇੱਕ ਪਾਤਰੀ ਕਵਿਤਾਵਾਂ ਉਹਨਾਂ ਨੇ ਲਿਖੀਆਂ ਨੇ, ਉਹਦੀ ਪ੍ਰੇਰਨਾ ਉਹਨਾਂ ਨੂੰ ਮਿਲੀ ਹੈ ਜੀ ਬਰਾਊਨਿੰਗ ਤੇ ਟੈਨਿਸਨ ਵਰਗੇ ਲੇਖਕਾਂ ਤੋਂ ਲਈ ਹੈ। ਇਹਦੇ ਵਿੱਚ ਜ਼ਿਆਦਾਤਰ ਜਿਹੜੀਆਂ ਉਹ ਕਵਿਤਾਵਾਂ ਨੇ ਸ਼ਾਮਲ ਆ, ਉਹ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਲਿਖੀਆਂ ਨੇ, ਠੀਕ ਹੈ। ਇਹਨਾਂ ਦੀ ਕੁਛ ਕੁ ਇੰਪੋਰਟੈਂਟ ਕਵਿਤਾਵਾਂ ਨੇ ਸਾਗ ਵਾਲੀ, ਫੇਰ ਪਾਰੋ ਨੇ ਕਿਹਾ, ਸਮਾਜਵਾਦ, ਵੇਸ਼ਵਾ। ਇਹ ਇੱਕ ਪਾਤਰੀ ਇਹਨਾਂ ਦੀਆਂ ਕਹਾਣੀਆਂ ਨੇ। ਕਈ ਵਾਰ ਪੁੱਛ ਲੈਂਦੇ ਆ ਕਿ ਇੱਕ ਪਾਤਰੀ ਜਿਹੜੀਆਂ ਕਹਾਣੀਆਂ ਬਾਵਾ ਬਲਵੰਤ ਦੁਆਰਾ ਲਿਖੀਆਂ ਗਈਆਂ ਨੇ ਕਿਹੜੀਆਂ ਨੇ? ਤਾਂ ਉਹ ਹੈਗੀਆਂ ਸਾਗ ਵਾਲੀ, ਫੇਰ ਪਾਰੋ ਨੇ ਕਿਹਾ, ਸਮਾਜਵਾਦ ਤੇ ਵੇਸ਼ਵਾ, ਠੀਕ ਹੈ ਜੀ। ਅਗਲਾ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਜੀ ਸੁਗੰਧ ਸਮੀਰ, ਠੀਕ ਹੈ, 1959 ਦੇ ਵਿੱਚ ਪ੍ਰਕਾਸ਼ਿਤ ਹੋਇਆ। ਇਹ ਕਹਿ ਸਕਦੇ ਹਾਂ ਕਿ ਇਹਨਾਂ ਦਾ ਆਖਰੀ ਕਾਵਿ ਸੰਗ੍ਰਹਿ ਸੀ ਤੇ ਜਿਹੜਾ ਕਿ ਕਾਵਿ ਲੋਕ ਦੇ ਵਿੱਚ ਆਖਰੀ ਮੀਲ ਪੱਥਰ ਸਾਬਤ ਹੋਇਆ ਇਹਨਾਂ ਦੇ ਲਈ। ਜ਼ਿਆਦਾਤਰ ਕਵਿਤਾਵਾਂ ਇਹਦੇ ਵਿੱਚ ਜਿਹੜੀਆਂ ਸ਼ਾਮਿਲ ਆ, ਇਹਨਾਂ ਨੇ ਦਿੱਲੀ ਦੇ ਵਿੱਚ ਲਿਖੀਆਂ ਨੇ, ਠੀਕ ਹੈ ਜੀ। ਇਹਦੇ ਵਿੱਚ 48 ਛੋਟੀਆਂ ਵੱਡੀਆਂ ਕਵਿਤਾਵਾਂ ਸ਼ਾਮਲ ਨੇ, ਜਿਹਦੇ ਵਿੱਚ ਨਜ਼ਮ ਵੀ ਹੈ, ਗੀਤ ਵੀ ਹੈ ਤੇ ਗਜ਼ਲ ਵੀ ਹੈ, ਠੀਕ ਹੈ। ਤਾਂ ਜਿਹੜੀਆਂ ਇਹ ਇਸ ਕਾਵਿ ਸੰਗ੍ਰਹਿ ਦੀਆਂ ਕਵਿਤਾਵਾਂ ਨੇ, ਉਹਨਾਂ ਨੂੰ ਚਾਰ ਭਾਗਾਂ ਦੇ ਵਿੱਚ ਵੰਡਿਆ ਗਿਆ: ਰੰਗ ਤੇ ਸੁਗੰਧ, ਸਦਾਬਹਾਰ, ਯੁੱਗ ਚੇਤਨਾ ਤੇ ਮਜਬੂਰੀਆਂ, ਠੀਕ ਹੈ ਜੀ। ਇਹ ਸੀ ਸਾਡਾ ਅੱਜ ਦਾ ਟੌਪਿਕ। ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ, ਠੀਕ। ਹਾਂਜੀ ਰਾਜੇ, ਜਿਸ ਨੇ ਵੀ ਪਹਿਲੇ ਕਲਾਸਿਸ ਆਪਣੀਆਂ ਟੋਟਲ ਮਤਲਬ 18 ਤੋਂ 20 ਲੈਕਚਰ ਜਿਹੜੇ ਆਪਣੇ ਪੰਜਾਬੀ ਮਾਸਟਰ ਕੇਡਰ ਦੇ ਹੋ ਚੁੱਕੇ ਆ, ਠੀਕ ਹੈ। ਇਸ ਤੋਂ ਇਲਾਵਾ ਹਰ ਇੱਕ ਵੈਕੈਂਸੀ ਦਾ ਅਪਡੇਟ ਹੈ ਜਿਹੜੇ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਦਾ, ਠੀਕ ਹੈ। ਤਾਂ ਮਾਸਟਰ ਕੇਡਰ ਦੀਆਂ ਜਿਹੜੀਆਂ ਵੀਡੀਓ ਤੁਸੀਂ ਨਹੀਂ ਦੇਖੀਆਂ, ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਉਹ ਲੈਕਚਰ ਅਟੈਂਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਲੈਕਚਰ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ, ਕਿ ਤੁਹਾਨੂੰ ਅੱਜ ਦਾ ਲੈਕਚਰ ਕਿਵੇਂ ਲੱਗਿਆ। ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਹੋਰ ਵੀ ਵਧੀਆ ਸਟੱਡੀ ਮਟੀਰੀਅਲ ਆ ਜਿਹੜਾ ਉਹ ਤੁਹਾਨੂੰ ਪ੍ਰੋਵਾਈਡ ਕਰਵਾਇਆ ਜਾ ਸਕੇ, ਠੀਕ ਹੈ ਜੀ। ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਧੰਨਵਾਦ।